ਦਿਨ ਬ ਦਿਨ ਕਮਜ਼ੋਰ ਹੁੰਦੇ ਜਾ ਰਹੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਹੋਰ ਵੱਡਾ ਝਟਕਾ ਬਾਦਲਾਂ ਦੇ ਗੜ੍ਹ ਗਿੱਦੜਬਾਹਾ ਦੇ ਵਿੱਚ ਲੱਗਦਾ ਦਿਖਾਈ ਦੇ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਵੱਲੋਂ ਚੋਣ ਲੜ ਚੁੱਕੇ ਅਤੇ ਇਸ ਵੇਲੇ ਵੀ ਸੁਖਬੀਰ ਸਿੰਘ ਬਾਦਲ ਦੇ ਨਾਲ ਗਿੱਦੜਬਾਹਾ ਦੇ ਪਿੰਡਾਂ ਵਿੱਚ ਵਿਚਰਨ ਵਾਲੇ ਡਿੰਪੀ ਢਿੱਲੋਂ ਹੁਣ ਪਾਰਟੀ ਤੋਂ ਅਲੱਗ ਹੁੰਦੇ ਦਿਖਾਈ ਦੇ ਰਹੇ ਹੈ। ਉਹਨਾਂ ਦੇ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਅਸਤੀਫੇ ਦੀ ਗੱਲ ਹੈ ਜਿਹੜੀ ਟੀਮ ਦੇ ਵੱਲੋਂ ਪ੍ਰਵਾਨ ਕਰ ਲਈ ਗਈ ਹੈ ਕਿ ਅਸੀਂ ਅਸਤੀਫਾ ਦੇਣ ਜਾ ਰਹੇ ਹਾਂ, ਪਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀ ਚਰਚਾ ਵੀ ਡਿੰਪੀ ਢਿੱਲੋਂ ਬਾਰੇ ਛਿੜ ਪਈ ਹੈ। ਇੱਕ ਸੀਨੀਅਰ ਪੱਤਰਕਾਰ ਦੇ ਵੱਲੋਂ ਇਸ ਗੱਲ ਦਾ ਵੀ ਦਾਅਵਾ ਕੀਤਾ ਗਿਆ ਹੈ ਕਿ ਡਿੰਪੀ ਢਿੱਲੋਂ ਨੂੰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕਰਨ ਤੋਂ ਬਾਅਦ ਗਿੱਦੜਬਾਹਾ ਹਲਕੇ ਤੋਂ ਚੋਣ ਵੀ ਲੜਾਈ ਜਾ ਸਕਦੀ ਹੈ, ਭਾਵ ਉਮੀਦਵਾਰ ਦੇ ਵਜੋਂ ਵੀ ਆਮ ਆਦਮੀ ਪਾਰਟੀ ਮੈਦਾਨ ਦੇ ਵਿੱਚ ਉਤਾਰ ਸਕਦੀ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੱਡੀ ਖਲਬਲ ਪੈਦਾ ਹੁੰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿੱਥੇ ਬਾਗੀਆਂ ਤੋਂ ਹਜੇ ਤੱਕ ਖਹਿੜਾ ਨਹੀਂ ਛੁਡਾ ਸਕਿਆ ਸੀ, ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਗੀ ਧੜੇ ਨੇ ਬਗਾਵਤ ਕੀਤੀ, ਬਾਹਰ ਕੱਢ ਦਿੱਤੇ ਗਏ ਅਤੇ ਹੁਣ ਇੱਕ ਹੋਰ ਵੱਡਾ ਝਟਕਾ ਗਿੱਦੜਬਾਹਾ ਦੇ ਹਲਕੇ ਵਿੱਚ ਲੱਗਦਾ ਦਿਖਾਈ ਦੇ ਸਕਦਾ ਹੈ। ਤਾਂ ਇਹ ਸ਼ਾਮ ਤੱਕ ਹੋ ਸਕਦਾ ਹੈ ਕਿ ਅਸਤੀਫੇ ਦੀ ਖਬਰ ਸਾਹਮਣੇ ਆ ਜਾਵੇ ਅਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀਆਂ ਜੋ ਚਰਚਾਵਾਂ ਚੱਲ ਰਹੀਆਂ ਨੇ, ਉਹਨਾਂ ਬਾਰੇ ਵੀ ਡਿੰਪੀ ਢਿੱਲੋਂ ਜੇ ਸਾਹਮਣੇ ਆ ਕੇ ਕੋਈ ਬਿਆਨ ਦਿੰਦੇ ਆ ਤਾਂ ਹੀ ਸਪਸ਼ਟ ਹੋ ਸਕੇਗਾ। ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਗਿੱਦੜਬਾਹਾ ਦੇ ਵਿੱਚ ਇਹ ਵੱਡਾ ਝਟਕਾ ਮੰਨਿਆ ਜਾ ਸਕਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਦੇ ਨਾਲ ਗਿੱਦੜਬਾਹਾ ਹਲਕੇ ਦੇ ਵਿੱਚ ਵਿਚਰ ਰਹੇ ਨੇ, ਉਸ ਤੋਂ ਇਹੀ ਲੱਗ ਰਿਹਾ ਹੈ ਕਿ ਉਹ ਖੁਦ ਇਸ ਹਲਕੇ ਵਿੱਚੋਂ ਉਪ ਚੋਣ ਦੇ ਵਿੱਚ ਉਮੀਦਵਾਰ ਦੇ ਵਜੋਂ ਪੇਸ਼ ਹੋ ਰਹੇ ਨੇ। ਤਾਂ ਇਸ ਮੌਕੇ ਡਿੰਪੀ ਢਿੱਲੋਂ ਜੋ ਉਹਨਾਂ ਦੇ ਇਰਦ ਗਿਰਦ ਨਾਲ ਨਾਲ ਘੁੰਮਦੇ ਦਿਖਾਈ ਦਿੰਦੇ ਸਨ, ਉਹ ਹੁਣ ਇਸ ਗੱਲ ਨੂੰ ਸ਼ਾਇਦ ਨਹੀਂ ਹਜ਼ਮ ਕਰ ਰਹੇ ਜਾਂ ਫਿਰ ਨਹੀਂ ਉਹਨਾਂ ਦੇ ਰਾਸ ਆ ਰਹੀ ਕਿ ਉਹਨਾਂ ਦਾ ਜੋ ਦਾਅਵਾ ਸੀ ਇਸ ਹਲਕੇ ਵਿੱਚੋਂ ਦੁਬਾਰਾ ਉਪ ਚੋਣ ਦੇ ਵਿੱਚ ਖੜੇ ਹੋਣ ਦਾ, ਉਹ ਪਿੱਛੇ ਪੈਂਦਾ ਦਿਖਾਈ ਦੇ ਰਿਹਾ ਹੈ, ਜਿਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਇਹ ਵੱਡਾ ਝਟਕਾ ਗਿੱਦੜਬਾਹਾ ਹਲਕੇ ਵਿੱਚ ਲੱਗ ਸਕਦਾ ਹੈ। ਤਾਂ ਕਦੋਂ ਤੱਕ ਇਹ ਖਬਰ ਹੈ ਜਿਹੜੀ ਕਨਫਰਮ ਹੁੰਦੀ ਹੈ, ਕਦੋਂ ਤੱਕ ਅਸਤੀਫਾ ਦੇ ਕੇ ਡਿੰਪੀ ਢਿੱਲੋਂ ਪਾਰਟੀ ਨੂੰ ਅਲਵਿਦਾ ਆਖਦੇ ਹੈ, ਉਦੋਂ ਤੱਕ ਇਸ ਤੇ ਸਸਪੈਂਸ ਬਣਿਆ ਰਹੇਗਾ। ਪਰ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਜ਼ਰੂਰ ਸਾਹਮਣੇ ਆ ਰਹੀ ਹੈ ਕਿ ਡਿੰਪੀ ਢਿੱਲੋਂ ਪਾਰਟੀ ਨੂੰ ਬਾਏ ਬਾਏ ਅਲਵਿਦਾ ਕਹਿਣ ਦੀ ਪੂਰੀ ਤਿਆਰੀ ਕਰ ਚੁੱਕੇ ਨੇ। ਤਾਂ ਸ਼੍ਰੋਮਣੀ ਅਕਾਲੀ ਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਲਈ ਗਿੱਦੜਬਾਹਾ ਦੀ ਉਪਚੋਣ ਤੋਂ ਪਹਿਲਾਂ ਇਹ ਵੱਡਾ ਝਟਕਾ ਮੰਨਿਆ ਜਾ ਸਕਦਾ ਹੈ।